ਦੇ ਹੌਟਸਪੌਟ ਏਰੀਆ ਜੀ ਸੀਗੇ ਸ਼ਹਿਰ ਦੇ ਵਿੱਚ ਉਹ ਮੈਂ ਕਈ ਥਾਵਾਂ ਤੇ ਰੇਡ ਕੀਤੀ ਹੈ ਜਿਵੇਂ ਮੇਨ ਇਥੇ ਸ਼ੱਜ ਘੜਿਆਂ ਦਾ ਮਹੱਲਾ ਵੱਜਾ ਲਾਈਨ ਉਪਾਰ ਬੁੱਧਾਂ ਦੇ ਖਾਤੇ ਦੇ ਡਾ ਇਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ ਜਿੰਨੀ ਸਾਡੇ ਕੋਲ ਸ਼ਿਕਾਇਤ ਸੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਹੈ ਔਰ ਜਿਹੜਾ ਲੇਡੀਜ਼ ਹੈ ਇਹਨਾਂ ਤੇ ਸ਼ੱਕ ਨਹੀਂ ਕੀਤਾ ਨਾ ਫਿਰ ਅਕਸਰ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇ ਨੁਮਾਸਤੇ ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਬਜ਼ੀ ਵੀ ਕੀਤੀ ਜਿੰਨੇ ਸ਼ੱਕੀ ਕਰ ਸੀ ਉਹ ਸੱਚ ਕੀਤੇ ਪਰ ਇਹ ਇੱਥੋਂ ਤੱਕ ਗੰਬਾਧ ਹੋ ਗਿਆ ਵੀ ਜਿਹੜਾ ਲੇਡੀਜ਼ ਹਨ ਤਾਂ ਕੋਈ ਸ਼ੱਕ ਨਹੀਂ ਕਰਦਾ ਇਹ ਸ਼ਰੇਆਮ ਹੀ ਗਲੀਆਂ 'ਚ ਬੈਠ ਕੇ ਕਈ ਵਾਰੀ ਵੇਚ ਦਿੰਦੇ ਟ੍ਰੈਪ ਇਹ ਸੀਗਾ ਸਾਨੂੰ ਕਿਸੇ ਮੁਕੜੀ ਦੀ ਮੁਕਰੀ ਦੱਸੇਗੀ ਤੁਹਾਨੂੰ ਪਤਾ ਤਾਂ ਹੈ ਸੀ ਇਹ ਇਥੇ ਕਰਦੇ ਹੈਗੇ ਆ ਪਰੰਤੂ ਜਦੋਂ ਇਹ ਪੁਲਿਸ ਵਰਦੀ ਚਾਈਏ ਨਾ ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ ਕੁਝ ਵੀ ਨਹੀਂ ਮਿਲਦਾ ਅੱਜ ਵੀ ਸਿਵਲ ਕੱਪੜਿਆਂ 'ਚ ਆਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਤੇ ਪਰਚੇ ਵੀ ਕਰ ਲਿਆ ਇਹਨਾਂ ਨੇ ਮਤਲਬ ਸ਼ੱਕ ਵੀ ਨਜ਼ਾਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੋਣੀ ਉਹਨੇ ਹੋਈ ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਇਹਨਾਂ ਨੇ ਥੇਲ ਕਰਾ ਲਿਆ ਜਿਹੜੇ ਹੱਥ ਵਿੱਚ ਲਫਾਫੇ ਸੀ ਉਹਨਾਂ ਵਿੱਚੋਂ ਨੇ ਦੋ ਬਾਊਚ ਕੱਢ ਕੇ ਦੇਤੇ ਬਾਕੀ ਜਿਹੜਾ ਉਹਨਾਂ ਕੋਲ ਸੀ ਪਰ ਲੇਡੀਜ਼ ਦੋ ਹੋਣ ਸੀਗੇ ਮੌਕੇ ਤੇ ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀ ਉਹ ਬਾਜੀ ਨੇ ਜੀ ਉਹ ਬਚਨ ਸਫਾਮ ਹੋ ਗਈ ਉਹ ਛੇੜੀ ਲੇਡੀ ਕਾਬੂ ਹੋਈ ਇਹਨੇ ਤੇ ਵੀ ਪਹਿਲਾਂ ਦੋ ਪਰਸੇ ਐਂਡੀ ਦੇ ਹੈਗੇ ਆ ਤੇ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਂਡੀ ਵਿੱਚ ਅੰਦਰ ਆ ਕਿਉਂਕਿ ਇਹ ਨੂਨ ਤੋਂ ਬਿਨਾ ਦਿੰਦੇ ਨੇ ਇਹਨਾਂ ਦੇ ਜਿਹੜੇ ਸਭ ਕੇ ਗਾਖ ਨੇ ਨੂੰ ਮੰਗ ਲਈ ਦਿੰਦੇ ਆ ਪਰ ਵੇਚਦੇ ਬੜੀ ਨਿੱਡਰਤਾ ਨਾਲ ਕਰਵਾ ਹੀ ਨਹੀਂ ਕਰਦੇ ਲੋਕਾਂ ਨੂੰ ਪਹਿਲੇ ਇਹ ਕਰਦੇ ਵੀ ਉਹ ਜੋ ਲੋਕਾਂ ਤੋਂ ਆਪਣੇ ਬੱਚੇ ਪਚਾ ਕੇ ਰੱਖੋ ਹੋਰ ਸਾਡਾ ਸਹਿਯੋਗ ਦਿਓ ਕਿਉਂਕਿ ਹੁਣੇ ਗਲੀ ਦੇ ਵਿੱਚ ਥੋੜੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੀਟ ਹੈ ਬਾਕੀ ਜਿਹੜੇ ਘਰ ਠੀਕ ਨਹੀਂ ਉਹ ਗਾਇਬ ਗਾਇਬ ਦੱਸਦੇ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰੇਆਮ ਤੁਸੀਂ ਇੱਕ ਵਾਰੀ ਜਿਹੜਾ ਬੰਦਾ ਸਮਾਜ ਦੇ ਦੁਸ਼ਮਣ ਹੁੰਦੇ ਨੇ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਐ ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਤੇ ਆ ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਿਫਤ ਚ ਆ ਜਾਂਦੀਆਂ ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ ਦੱਸਦੀ ਸੀ ਕਿ ਮੇਰੀ ਇਕ ਸਿੰਗਲ ਹੀ ਬੇਟੀ ਐ ਕਿ ਉਹ ਐਡਿਕਟਡ ਹੋ ਗਈ ਐ ਔਰ ਮੇਰੇ ਘਰ ਹੀ ਬੈਠੀ ਐ ਤੇ ਬਿਲਕੁਲ ਸਾਰਾ ਖਤਮ ਹੋ ਗਿਆ ਜੀ ਆਪਾਂ ਕਹਿੰਦੇ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਐਡਿਕਟ ਕਰ ਦਿੱਤੇ ਲੋਕਾਂ ਨੂੰ ਇਹ ਅਪੀਲ ਕਰਦੇ ਵੀ ਇਸ ਇਸ ਚੀਜ਼ ਤੋਂ ਬਚੋ